ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੈਠ ਜਾਓ ਜੇ ਥੋੜ੍ਹਾ ਜਿਹਾ ਵੀ ਸਮਾਂ ਕੱਢ ਸਕਦੇ ਹੋ, ਕਿਉਂਕਿ ਅੱਜ ਜੋ ਗੱਲ ਅਸੀਂ ਕਰਨ ਜਾ ਰਹੇ ਹਾਂ, ਉਹ ਕੋਈ ਕਹਾਣੀ ਨਹੀਂ, ਉਹ ਕੋਈ ਫਿਲਮ ਨਹੀਂ, ਉਹ ਇੱਕ ਸੱਚ ਹੈ ਜਿਹੜਾ ਲਹੂ 'ਚ ਰਮ ਗਿਆ ਸੀ, ਜਿਹੜਾ ਇਤਿਹਾਸ ਦੀ ਰਗ-ਰਗ 'ਚ ਵੱਜ ਰਿਹਾ ਹੈ। ਅਸੀਂ ਗੱਲ ਕਰਾਂਗੇ ਬਾਬਾ ਦੀਪ ਸਿੰਘ ਜੀ ਦੀ, ਉਹ ਸ਼ਖਸੀਅਤ ਜਿਨ੍ਹਾਂ ਨੇ ਕਲਮ ਵੀ ਚਲਾਈ, ਜਿਨ੍ਹਾਂ ਨੇ ਗਿਆਨ ਵੀ ਵੰਡਿਆ ਤੇ ਜਦ ਲੋੜ ਪਈ ਤਾਂ ਮਿੱਠੇ ਮੁੱਲਾਂ ਲਈ ਤਲਵਾਰ ਵੀ ਚਲਾਈ। ਬਾਬਾ ਜੀ ਦਾ ਜਨਮ 26 ਜਨਵਰੀ 1682 ਨੂੰ ਪਿੰਡ ਪੋਵਿੰਦ, ਅੰਮ੍ਰਿਤਸਰ ਵਿਖੇ ਹੋਇਆ। ਉਦੋਂ ਦੇ ਦਿਨ ਜਦੋਂ ਨਾ ਫੋਨ ਸੀ, ਨਾ ਟੀਵੀ ਸੀ, ਪਰ ਘਰ ਦੇ ਅੰਦਰ ਰੱਬ ਵਸਦਾ ਸੀ ਤੇ ਮਾਂ-ਪਿਓ ਦੀਆਂ ਦੁਆਵਾਂ 'ਚ ਦਰਦ ਹੁੰਦੇ ਸਨ। ਬਾਬਾ ਜੀ ਦੇ ਮਾਤਾ-ਪਿਤਾ ਨੇ ਇਹ ਸੋਚਿਆ ਨਹੀਂ ਸੀ ਕਿ ਇਹ ਪੁੱਤ ਰਵਾਇਤੀ ਜੀਵਨ ਜੀਊਗਾ। ਇਹ ਤਾਂ ਰੱਬ ਨੇ ਆਪ ਰਚਨਾ ਬਣਾਈ ਸੀ। ਇਹ ਤਾਂ ਉਹ ਮਿੱਟੀ ਦਾ ਲਾਡਲਾ ਸੀ ਜੋ ਇੱਕ ਦਿਨ ਕਲਮ ਵੀ ਫੜੇਗਾ ਤੇ ਜਿੱਥੇ ਲੋੜ ਹੋਈ ਤਲਵਾਰ ਵੀ। ਬਾਬਾ ਜੀ ਜਦੋਂ 12 ਸਾਲ ਦੇ ਹੋਏ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਦਰ ਤੇ ਪਹੁੰਚੇ। ਉਹ ਰੂਹ ਜੋ ਇੱਕ ਵਾਰੀ ਗੁਰੂ ਨਾਲ ਮਿਲ ਜਾਵੇ, ਫਿਰ ਕਦੇ ਵਾਪਸ ਨਹੀਂ ਆਉਂਦੀ। ਗੁਰੂ ਸਾਹਿਬ ਨੇ ਬਾਬਾ ਜੀ ਨੂੰ ਅਕਾਲੀ ਗਿਆਨ ਦਿੱਤਾ। ਗੁਰਮੁਖੀ, ਸੰਸਕ੍ਰਿਤ, ਫਾਰਸੀ, ਅਰਬੀ ਸਭ ਕੁਝ ਪੜ੍ਹ ਲਿਆ, ਪਰ ਨਿਵਾਹ ਨਾ ਛੱਡਿਆ। ਸਵੇਰ ਨੂੰ ਨਿਤਨੇਮ, ਦਿਨ ਵਿੱਚ ਸੇਵਾ, ਸ਼ਾਮ ਨੂੰ ਗਿਆਨ ਦੀ ਮੰਡਲੀ। ਬਾਬਾ ਜੀ ਨੇ ਆਪਣਾ ਜ਼ਿੰਦਗੀ ਦਾ ਰਸਤਾ ਚੁਣ ਲਿਆ ਸੀ। ਪਰ ਕਦੋਂ ਵੀ ਕੌਮ ਤੇ ਕੋਈ ਤੀਰ ਆਉਂਦਾ, ਕਦੋਂ ਵੀ ਗੁਰੂ ਦੇ ਘਰ ਨੂੰ ਕੋਈ ਅੱਖਾਂ ਵੇਖਦਾ, ਤਾਂ ਇਹੀ ਕਲਮ ਵਾਲਾ ਗਿਆਨੀ ਅਕਾਲ ਤਖਤ ਤੋਂ ਤਲਵਾਰ ਚੁੱਕਦਾ ਸੀ। ਵਧਣ ਵਾਲੇ ਦਿਨ ਆਏ ਜਦ ਹਰਿਮੰਦਰ ਸਾਹਿਬ ਨੂੰ ਤਬਾਹ ਕਰ ਗਿਆ, ਪਵਿੱਤਰ ਸਰੋਵਰ ਨੂੰ ਲਾਹ ਰਿਹਾ, ਸੇਵਾਦਾਰਾਂ ਦੇ ਸਿਰ ਕੱਟ ਰਿਹਾ ਸੀ। ਜਦ ਇਹ ਸਚਾਈ ਬਾਬਾ ਜੀ ਤੱਕ ਪਹੁੰਚੀ, ਉਹ ਨਿਰਭਉ ਆਖਦੇ ਨੇ, "ਮੈਂ ਤਾਂ ਮਰਨਾ ਹੀ ਆ, ਪਰ ਜਿੱਤ ਕੇ ਮਰਨਾ।" ਉਹ ਦਿਨ ਅੱਜ ਵੀ ਕਾਂਪਦਾ ਏ ਇਤਿਹਾਸ 'ਚ। ਬਾਬਾ ਜੀ ਨੇ 75 ਸਾਲ ਦੀ ਉਮਰ 'ਚ ਤਲਵਾਰ ਚੁੱਕੀ ਤੇ ਸਿਰ ਤੇ ਸਿਰ ਚੜ੍ਹੇ ਫੌਜੀ ਜਵਾਨਾਂ ਦੀ ਇੱਕ ਫੌਜ ਇਕੱਠੀ ਕੀਤੀ। ਉਹ ਨਾ ਰੁਕੇ, ਨਾ ਥੱਕੇ, ਹਰਿਮੰਦਰ ਸਾਹਿਬ ਵੱਲ ਤੁਰੇ। ਕਹਿੰਦੇ ਸਨ, "ਜਦ ਤੱਕ ਸਾਹ ਚੱਲ ਰਿਹਾ, ਮੈਂ ਸਰੋਵਰ ਦੇ ਕੰਢੇ ਤੱਕ ਪਹੁੰਚਾਂਗਾ।" ਲੜਾਈ ਭਿਆਨਕ ਸੀ। ਦੁਸ਼ਮਣ ਨੇ ਬਾਬਾ ਜੀ ਦਾ ਸਿਰ ਧੜ ਤੋਂ ਵੱਖ ਕਰ ਦਿੱਤਾ, ਪਰ ਅਸਲ ਕਹਾਣੀ ਉੱਥੋਂ ਸ਼ੁਰੂ ਹੁੰਦੀ ਏ। ਬਾਬਾ ਜੀ ਨੇ ਆਪਣਾ ਸਿਰ ਹੱਥ ਵਿੱਚ ਫੜਿਆ ਤੇ ਹਰਿਮੰਦਰ ਸਾਹਿਬ ਵੱਲ ਤੁਰਦੇ ਰਹੇ। ਇਤਿਹਾਸ ਆਖਦਾ ਏ, ਜਿੱਥੇ ਉਹ ਸਿਰ ਲੈ ਕੇ ਪਹੁੰਚੇ, ਉੱਥੇ ਹੀ ਉਹਨਾਂ ਦੀ ਸ਼ਹੀਦੀ ਹੋਈ। ਉਹ ਜ਼ਿੰਦਗੀ ਦੇ ਆਖਰੀ ਲਮਹਿਆਂ 'ਚ ਵੀ ਵਾਹਿਗੁਰੂ, ਵਾਹਿਗੁਰੂ ਕਰ ਰਹੇ ਸਨ। ਉਹ ਸ਼ਹੀਦ ਹੋਏ, ਪਰ ਕੌਮ ਨੂੰ ਸਦਾ ਲਈ ਜਗਾ ਗਏ। ਇਹ ਸੱਜਣੋ, ਇਹ ਕਹਾਣੀ ਸਿਰਫ ਸ਼ਹੀਦੀ ਦੀ ਨਹੀਂ, ਇਹ ਰਸਤੇ ਦੀ ਵੀ ਹੈ, ਜਿੱਥੇ ਗੁਰੂ ਦੇ ਪਿਆਰ 'ਚ ਜੀਵਨ ਬੀਤਦਾ ਹੈ। ਸਾਨੂੰ ਵੀ ਚਾਹੀਦਾ ਕਿ ਅਸੀਂ ਰੋਜ਼ ਕੁਝ ਕਰੀਏ, ਕੌਮ ਲਈ, ਧਰਮ ਲਈ, ਪਰਮਾਤਮਾ ਲਈ। ਬਾਬਾ ਦੀਪ ਸਿੰਘ ਜੀ ਅੱਜ ਵੀ ਸਾਡੀ ਰਗਾਂ 'ਚ ਵੱਜਦੇ ਨੇ, ਬਸ ਸਾਨੂੰ ਸੁਣਨ ਦੀ ਤੇ ਸਮਝਣ ਦੀ ਲੋੜ ਹੈ। ਜੇ ਤੁਸੀਂ ਇਹ ਕਹਾਣੀ ਸੁਣੀ ਤੇ ਤੁਸੀਂ ਵੀ ਸੋਚਦੇ ਹੋ ਕਿ ਇਹ ਸ਼ਹੀਦੀ ਸਾਡੀ ਧਰੋਹਰ ਹੈ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰੋ।